ਦੇਥ ਹੀ ਹੋਈ ਆ ওভারਡੋਸ ਕਰਕੇ ਬਟ ਉਹ ਡਰਗ ਲੰਦੇ ਨਹੀਂ ਸੀਗੇ ਇਹ ਜਿੱਦਾਂ ਕਹਿ ਦਿੰਦੇ ਆ ਕਿ ਉਹਨਾਂ ਦੇ ਜਿਹੜੇ ਸੀਗੇ ਮੁੰਡੇ ਹਨਾ ਉਹਨਾਂ ਨੇ ਕਿਹਾ ਵੀ ਤੂੰ ਇਹ ਕਰਕੇ ਦੇਖ ਹਨਾ ਇਦਾਂ ਕੁਝ ਉਹਨਾਂ ਨੇ ਇਲਤੀ ਗੱਲ ਆਇਆ ਉਹਨਾਂ ਨੇ ਫੋਰਸਫੁਲੀ ਕਹਿ ਲੋ ਜਾਂ ਜਿੱਦਾਂ ਹਨਾ ਬਰ ਇਹਨੂੰ ਨਹੀਂ ਪਤਾ ਹੁੰਦਾ ਤੇ ਉਹਨਾਂ ਜੇਕਰ ਲਾਇਆ ਨਹੀਂ ਸੀਗਾ ਤਾਂ ਫਿਰ ਉਹਨਾਂ ਨੇ ਉੱਥੇ ਕਹਿੰਦੇ ਜਿੱਦਾਂ ਪੜਤਾਲ ਕਰੀ ਆ ਵੀ ਉਥੋਂ ਮੌਕੇ ਤੇ ਉਹਨਾਂ ਨੇ ਟੀਕਾ ਲਾਇਆ ਉੱਥੇ ਗਿਰ ਗਏ ਸੀਗੇ ਤੇ ਉੱਥੇ ਛੱਡ ਕੇ ਵੀ ਚਲੇ ਗਏ ਸੀਗੇ ਬਾਅਦ ਚ ਦੁਬਾਰਾ ਰਾਤ ਨੂੰ ਫਿਰ ਘਰੇ ਛੱਡ ਕੇ ਗਏ ਆ ਉਹ ਮਤਲਬ ਉਹਨੇ ਕੋਈ ਕੁਛੇ ਕਿਸੇ ਨੂੰ ਕੁਝ ਦੱਸਿਆ ਨਹੀਂ ਹੈਨਾ ਵੀ ਘਰਦਿਆਂ ਨੂੰ ਨਹੀਂ ਦੱਸਿਆ ਵੀ ਅਸੀਂ ਇਹਦੀ ਟੀਕਾ ਲਾਤਾ ਆ ਘਰੇ ਜਦੋਂ ਛੱਡ ਕੇ ਗਏ ਨੇ ਗੁੰਮਰਾਹ ਕਰਕੇ ਗਏ ਨੇ ਕਹਿੰਦੇ ਵੀ ਉਦਾਂ ਹੀ ਬਸ ਦਾਰੂ ਪੀਤੀ ਆ ਤੇ ਘੰਟੇ ਬਾਅਦ ਠੀਕ ਹੋ ਜਾਊਗਾ ਇਦਾਂ ਕਰਕੇ ਘਰੇ ਪਾ ਗਏ ਲੰਮੇ ਬ੍ਰਦਰ ਤੁਹਾਡਾ ਕੀ ਕਰਤ ਸਮ ਕਰ ਪਹਿਲਾਂ ਕਬੱਡੀ ਖੇਡਦੇ ਸੀ ਵਧੀਆ ਬਹੁਤ ਵਧੀਆ ਪਲੇਅਰ ਸੀਗੇ ਤੇ ਹੁਣ ਕਰਤਾਰ ਫੈਕਟਰੀ ਚ ਲੱਗ ਗਏ ਸੀ ਕਿੰਨੀ ਉਮਰ ਹੈ ਮੇਰੀ 37 ਸਾਲ ਦੀ ਸੀ ਉਮਰ ਸੀ ਬੱਚੇ ਵੀ ਨੇ ਹਾਂਜੀ ਦੋ ਬੱਚੇ ਨੇ ਉਹਦਾ ਇੱਕ ਬੇਟਾ ਇੱਕ ਬੇਟੀ ਕਿੰਨੇ ਕਿੰਨੇ ਸਾਲ ਦੇ 15 ਸਾਲ ਦਾ ਬੇਟਾ ਈ 12 ਸਾਲ ਦੀ ਬੇਟੀ ਹੈ ਮੰਕੀ ਕਰਦੇ ਇਹ ਹੀ ਹੈ ਜਿਨ੍ਹਾਂ ਨੇ ਕਰਾਇਆ ਆ ਜਾਂ ਜੱਜ ਇਹਨਾਂ ਥਰੂ ਆਇਆ ਹੈ ਉਹ ਸਾਰਿਆਂ ਦਾ ਉਹਨਾਂ ਦੀ ਗ੍ਰਿਫਤਾਰੀ ਹੋਵੇ ਤੇ ਪੁਲਿਸ ਪ੍ਰਸ਼ਾਸਨ ਨੇ ਵੀ ਬੜੀਆ ਨਾਲ ਸਪੋਰਟ ਕਰੀ ਹੈ ਜੀ ਉਹਨਾਂ ਨਾਲ ਹੀ ਜਿੱਦਾਂ ਸਹਿਯੋਗ ਪੂਰਾ ਦਿੱਤਾ ਹੈ ਪਰਚਾ ਦਰਜ ਹੋ ਗਿਆ ਹਾਂਜੀ ਪਰਚਾ ਦਰਜ ਹੋ ਗਿਆ ਉਹ ਬ੍ਰਦਰ ਦਾ ਤੁਹਾਡੇ ਦਾ ਦੋਸਤ ਸੀਗਾ ਜਿਹੜਾ ਮੁੰਡਾ ਨਹੀਂ ਜੀ ਉਹ ਕਰਤਾਰ ਫੈਕਟਰੀ ਜਿੱਥੇ ਮੇਰੇ ਬ੍ਰਦਰ ਕੰਮ ਕਰਦੇ ਸੀ ਨੇ ਉਹਨਾਂ ਦੇ ਅੰਡਰ ਲੱਗਾ ਹੋਇਆ ਸੀ ਥੋੜੇ ਦਿਨਾਂ ਤੋਂ ਹੀ ਜੁਆਇਨਿੰਗ ਕਰੀਆ ਉਹ ਮੁੰਡੇ ਨੇ ਮੈਨੂੰ ਪਤਾ ਲੱਗਾ ਹੁਣ ਮੈਨੂੰ ਪਹਿਲਾਂ ਪਤਾ ਨਹੀਂ ਸੀਗਾ ਤੇ ਥੋੜੇ ਦਿਨਾਂ ਤੋਂ ਜੁਆਇਨਿੰਗ ਕਰੀਆ ਸलो ਉਹਦੇ ਉਹਦੇ ਨਾਲ ਜੂਨੀਅਰ ਲੱਗਿਆ ਹੋਇਆ ਸੀਗਾ ਉੱਥੇ ਕੰਮ-ਕਮ ਕਰਦੇ ਜਾਣ ਪਛਾਣ ਹੋਈ ਆ ਤੇ ਉਹ ਸੀਗਾ ਕਬੱਡੀ ਦਾ ਪਲੇਅਰ ਸੀਗਾ ਡਰਿੰਕ ਕਦੇ-ਕਦੇ ਕਰ ਲੈਂਦਾ ਸੀ ਇਦਾਂ ਹੋਰ ਕੋਈ ਡਰਗ ਉਹਨੇ ਅਜੇ ਤੱਕ ਕੀਤਾ ਨਹੀਂ ਸੀਗਾ ਇਹਦਾ ਕੋਈ ਭੋਲਾ ਭੋਲੂ ਪੰਜਦਾ ਭੋਲੂ ਨਾਮ ਹੈ ਇੰਦਾ ਤੁਹਾਡਾ ਬ੍ਰਦਰ ਬਚ ਵੀ ਸਕਦਾ ਸੀ ਜੇ ਮੌਕੇ ਤੇ ਹਸਪਤਾਲ ਦੇਖੋ ਉਹ 5 ਵਜੇ ਕੰਮ ਤੋਂ ਆਇਆ ਠੀਕ ਹੈ ਜੀ ਸਾਢੇ 5 ਵਜੇ ਇਹਨੂੰ ਲੈ ਕੇ ਗਿਆ ਇਹ ਜਿਹੜਾ ਇਹਦਾ ਨਾਮ ਭੋਲੂ ਉਸ ਤੋਂ ਬਾਅਦ ਹੁਣ ਇਹ ਨਹੀਂ ਪਤਾ ਨੇ ਕਿੰਨੇ ਵਜੇ ਨਸ਼ਾ ਕਰਾਇਆ ਉਹਨੂੰ ਹਨਾ ਉਸ ਟਾਈਮ ਵੀ ਦੱਸ ਸਕਦਾ ਸੀ ਜੇ ਖੁਦ ਨਹੀਂ ਲੈ ਕੇ ਜਾਣਾ ਸੀ ਹਸਪੀਟਲ 'ਚ ਹਨਾ ਤੇ ਬਾਅਦ 'ਚ ਹੁਣ ਇਹਨੇ ਸਾਰਾ ਕੁਝ ਦੱਸਿਆ ਜੀ ਵੀ ਉਹਦੇ ਨੂੰ ਚੱਕ ਨਿਕਲੀ ਆਏ ਉੱਥੇ ਗਿਰ ਗਿਆ ਸੀ ਹਨਾ ਨਾਲ ਦੇ ਨਾਲ ਲੌਂਜ ਇੰਜੈਕਟ ਕਰਨ ਤੋਂ ਬਾਅਦ ਪਰ ਜੋ ਵੀ ਜਿੱਦਾਂ ਵੀ ਦਿੱਤਾ ਹਨਾ ਤੇ ਇਹ ਉੱਥੇ ਛੱਡ ਕੇ ਉਹਨੂੰ ਚੱਲ ਗਏ ਬਾਅਦ 'ਚ ਰਾਤ ਨੂੰ ਹਨੇਰੇ ਪਏ ਤੋਂ ਵੀ ਸਾਨੂੰ ਕੋਈ ਦੇਖੇ ਨਾ 10:30 11 ਵਜੇ ਉੱਥੋਂ ਚੱਕ ਕੇ ਮੋਟਰਸਾਈਕਲ ਤੇ ਕੜੀਸਕੀ ਲੈ ਕੇ ਗਏ ਨੇ ਉਹਦੇ ਪੈਰ ਵੀ ਸੜਕ ਤੇ ਕੜੀਸ ਦੀ ਗਏ ਨੇ ਠੀਕ ਹੈ ਹਾਂ ਨੀਚੋਂ ਉਂਗਲੇ ਫਰੰਟ ਸਾਈਡ ਤੋਂ ਇਦਾਂ ਕਿਸਦਾ ਗਿਆ ਫਰੰਟ ਸਾਈਡ ਤੋਂ ਉਂਗਲੀਆਂ ਵਿੱਚ ਛਿਲ ਦੇ ਕੇ ਉਦਾਂ ਹੀ ਘਰੇ ਲਿਜਾ ਕੇ ਘਰ ਦੇ ਨੂੰ ਖੜਾਤਾ ਤੇ ਘਰੇ ਸੀ ਉਹਦੀ ਘਰ ਵਾਲੀ ਸੀ ਸਿਰਫ ਤੇ ਦੋ ਬੱਚੇ ਸੀ ਬੱਚੇ ਛੋਟੇ ਨੇ ਉਹਨਾਂ ਨੂੰ ਉਹਨਾਂ ਨੂੰ ਤਾਂ ਜਾ ਕੇ ਇਹ ਕਿਹਾ ਕਹਿੰਦੇ ਵੀ ਅਸੀਂ ਸ਼ਰਾਬ ਪੀਤੀ ਆ ਥੋੜੀ ਥੋੜੀ ਉਹ ਵੀ ਮਤਲਬ ਬਟ ਇਹਨੂੰ ਕਿਸੇ ਕਾਰਨ ਪਤਾ ਨਹੀਂ ਕਿਉਂ ਵੀ ਹਿੱਟ ਕਰ ਗਈ ਸ਼ਰਾਬ ਇਹਨੂੰ ਜਦ ਨਸ਼ਾ ਹੋ ਗਿਆ ਇਹਦੇ ਸਿਰ 'ਚ ਪਾਣੀ ਪਾ ਦੋ ਤੇ ਆਚਾਰ ਚੂਰ ਖਿਲਾ ਦਿਓ ਇਦਾਂ ਕਰਕੇ ਕਹਿੰਦੇ ਠੀਕ ਹੋ ਜਾਊਗਾ ਇਦਾਂ ਘਰ ਦੇ ਨੂੰ ਦੱਸਿਆ ਉਹਨਾਂ ਨੂੰ ਵਿਚਾਰੇ ਨੂੰ ਪਤਾ ਨਹੀਂ ਸੀ ਉਹਨਾਂ ਨੂੰ ਕਿਹੜਾ ਪਤਾ ਸੀਗਾ ਕੀ ਹੁੰਦਾ ਕੀ ਨਹੀਂ ਤੇ ਉਹ ਘਰੇ ਪਾਏ ਰਹੇ ਉਹਨਾਂ ਨੇ ਬਟ ਰਾਤ ਨੂੰ ਉਹਨਾਂ ਨੇ ਫੋਨ ਵੀ ਕੀਤੇ ਨੇ ਉਹਨਾਂ ਨੇ ਫੋਨ ਉਹਨਾਂ ਨੇ ਫਿਰ ਫੋਨ ਬਲੌਕ ਕਰ ਦਿੱਤਾ ਉਹਨੂੰ ਪੁੱਛਣ ਲਈ ਫੋਨ ਕਰਿਆ ਵੀ दारू ਤਾਂ ਨਹੀਂ ਵੀ ਕੁਝ ਕੁ दारू ਦੀ ਸਮੈਲ ਆਉਂਦੀ ਆ ਤੁਹਾਨੂੰ ਪਤਾ ਹੀ ਹੈ ਜਣਾ ਆਪਾਂ ਨੂੰ ਸਭ ਨੂੰ ਪਤਾ ਉਹਨਾਂ ਦੇ ਕੋਈ ਸਮੈਲ ਨਹੀਂ ਆ ਰਹੀ ਸੀ ਕੁਝ ਨਹੀਂ ਆ ਰਿਹਾ ਸੀਗਾ ਜਦੋਂ ਫੋਨ ਕਰਿਆ ਉਹਨਾਂ ਨੇ ਨੰਬਰ ਹੀ ਬਲੌਕ ਪਾ ਦਿੱਤੇ ਆ ਗਿਆ ਠੀਕ ਤੇ ਇਹਦਾ ਜਿਹੜਾ ਇੱਕ ਸ਼ਿਕਾਰ ਹੈ ਸਾਡੇ ਪਾਸੋਂ ਦਾ ਕਬੱਡੀ ਖਿਡਾਰੀ ਬਣਿਆ ਸਤਵਿੰਦਰ ਸਿੰਘ ਜੋ ਕਿ ਥੋੜੀ-ਬਹੁਤੀ ਡਰਿੰਕ ਜ਼ਰੂਰ ਕਰਦਾ ਸੀ ਪਰ ਚਿੱਟਾ ਨਹੀਂ ਸੀ ਲਾਉਂਦਾ ਉਹਦੇ ਦੋਸਤਾਂ ਵੱਲੋਂ ਗੁੰਮਰਾਹ ਕਰਕੇ ਉਹਨੂੰ ਇੰਜੈਕਸ਼ਨ ਲਾਇਆ ਉਤੇ ਦੋ ਬੱਚੇ ਐ ਮੈਂ ਕਹੂੰਗਾ ਸਰਕਾਰ ਬੁਰੇ ਤਰੀਕੇ ਨਾਲ ਫੇਲ ਹੋਈ ਐ ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਤਾਂ ਸਾਡੀ ਸਰਕਾਰ ਆਉਣ ਤੋਂ ਅਸੀਂ 4 ਹਫ਼ਤਿਆਂ ਦੇ ਵਿੱਚ ਨਸ਼ਾ ਮੁਕਤ ਪੰਜਾਬ ਕਰਾਂਗੇ ਅਸੀਂ ਤਾਂ ਜੀ ਇਹੀ ਮੰਗ ਕਰਦੇ ਆਂ ਕਿ ਜਿਹੜੇ ਇਹ ਨੌਜਵਾਨ ਹੈਗੇ ਨੇ ਜਿਨ੍ਹਾਂ ਨੇ ਇਹ ਚਿੱਟਾ ਉਹਨਾਂ ਦੇ ਲਵਾਇਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਈ ਜਾਵੇ ਤੇ ਜਿਹੜਾ ਵੇਚਦੇ ਨੇ ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਹੋਈ ਜਾਵੇ ਤਾਂ ਜੋ ਇਹ ਚਿੱਟਾ ਜਿਹੜਾ ਪ੍ਰੋਪਰ ਤਰੀਕੇ ਨਾਲ ਬੰਦ ਕੀਤਾ ਜਾਵੇ ਇਹ ਜਿਹੜੇ ਹੋਰ ਨੌਜਵਾਨ ਪੀੜ੍ਹੀਆਂ ਨੂੰ ਬਚਾਇਆ ਜਾ ਸਕੇ ਤੇ ਉਹਨਾਂ ਨੂੰ ਚੰਗੇ ਪਾਸੇ ਸਰਕਾਰ ਲੈ ਕੇ ਜਾਵੇ ਤੇ ਇੱਕ ਸਰਕਾਰ ਕੋਲੋਂ ਮੰਗ ਜ਼ਰੂਰ ਕਰਦੇ ਆ ਕਿ ਵੰਟੀ ਜਿਹੜੇ ਨੌਜਵਾਨ ਦੀ ਡੈਥ ਹੋਈ ਹੈ ਤੇ ਦੋ ਬੱਚੇ ਇੱਕ ਬੇਟੀ ਇੱਕ ਬੇਟਾ ਤੇ ਸਰਕਾਰ ਵੱਲੋਂ ਹੁਣ مالی ਮਦਦ ਜ਼ਰੂਰ ਕੀਤੀ ਜਾਵੇ ਜੀ ਜਿਹੜੀ ਡੈਥ ਹੋਈ ਹੈ ਕਿਵੇਂ ਹੋਈ ਹੈ ਜੀ ਕੀ ਕਾਰਨ ਇਹ ਸਰ ਇਹਨਾਂ ਦੇ ਬਰਾਦਰ ਸੀ ਪ੍ਰਵਿੰਦਰ ਸਿੰਘ ਸਤਵਿੰਦਰ ਸਿੰਘ ਦੇ ਜਿਹੜਾ ਮਰਨ ਵਾਲਾ ਬੰਦਾ ਸੀ ਉਹਨਾਂ ਨੇ ਵਿਆਹ ਲਖਾਇਆ ਸੀ ਮੇਰੇ ਭਰਾ ਨੂੰ ਕੋਈ ਸੰਜੀਵ ਕੁਮਾਰ ਪੁੱਲੂ ਨਾਲ ਦਾ ਬੰਦਾ ਜਿਹੜਾ ਹੈਗਾ ਵੀ ਉਹ ਨਾਲ ਲੈ ਕੇ ਗਿਆ ਸੀ ਤੇ ਉਹਨੂੰ ਨਸ਼ਾ ਖਵਾ ਕੇ ਸਾਡੇ ਘਰੇ ਛੱਡ ਗਿਆ। ਇਹ ਨਸ਼ੇ ਵਿੱਚ ਖਵਾ ਕੇ ਉਹਨੂੰ ਸਾਡੇ ਘਰੇ ਛੱਡ ਗਿਆ ਸੀ। ਵੀ ਉਸ ਦਿਵਾ ਚ ਸਾਡੇ ਮੁੰਡੇ ਦੀ ਤਬੀਅਤ ਖਰਾਬ ਹੋਈ ਆ ਤੇ ਉਸ ਦਿਵਾ ਚ ਅਸੀਂ ਨੇ ਉਹਨੂੰ ਹਸਪਤਾਲ ਲੈ ਕੇ ਗਏ ਤੇ ਰਸਤੇ ਜਾਂਦੇ ਹੋਏ ਡੱਥੋ। ਇਹ ਨਸ਼ਾ ਕਾਟੇ ਬੰਦ ਕਰ ਲਓ। ਨਸ਼ਾ ਟੀਕਾ ਟੁਕਾ ਲਾਇਆ ਕੋਈ ਚੱਕੀ ਦਾ ਟੀਕਾ। ਹਾਂ। ਰੇਸਵੰਦ ਚ ਅਸੀਂ ਫਰਦਰ ਕਾਰਵਾਈ ਕੀਤੀ ਹੈ। ਅ ਪarcha darj kita 304 ਕਿਸ ਤੇ ਹੈ? ਇਸ ਤੋਂ ਇਸ ਦੇ ਖਿਲਾਫ ਕੀਤਾ ਗਿਆ ਇਹ ਸੰਜੀਪ ਕੁਮਾਰ ਉਹ ਫੋਲੀ ਦੇ ਤੇ 7852 ਦੇ ਖਿਲਾਫ ਉਹ ਉਹਨਾਂ ਨੇ ਕੀ ਜਿਹੜੇ ਵਿਚਨ ਵਾਲਿਆਂ ਦੇ ਨੋਂ ਦੱਸੇ ਨੇ ਉਹਨਾਂ ਨੇ ਕਿੱਥੇ ਸੀ ਰੋਟੀ ਇਨਵੈਸਟੀਗੇਸ਼ਨ ਦੱਸਣੀ ਇਹ ਚ ਲੇਡੀ ਜੀ ਨੇ ਜਿਆਦਾ ਸ਼ਾਮਲੇ ਜਿਹੜੇ ਇੱਕ ਇੱਕ ਖਰਚਾ ਦਰਜ ਕੀਤਾ ਲੇਡੀ ਜੀ ਨੇ ਬੰਦੇ ਹੀ ਹੈ ਤੇ ਮੁੱਢਲੀ ਜਾਂਚ ਚ ਪਤਾ ਕਿ ਲੱਗਿਆ ਜੀ ਕਿੱਥੇ ਇਹਨਾਂ ਨੇ ਸੇਵਨ ਕਰਿਆ ਸੀਗਾ ਉਹਨਾਂ ਦੇ ਇਨੋ ਨੇ ਉੱਥੇ ਆਪਣੇ ਮੋਢੀ ਜਾਣ ਚੇ ਪਤਾ ਲੱਗਿਆ ਵੀ ਉੱਥੋਂ ਲੈ ਕੇ ਆਏ ਸੀ ਰੋਟੀ ਛੰਨਾ ਤੋਂ ਤੇ ਆਪਣੇ ਸੇਵਨ ਇਹਨਾਂ ਨੇ ਕੀਤਾ ਮੰਡੀ ਚ ਨਾਜ ਮੰਡੀ ਬਸ ਹਾਂ ਜੀ ਪਿੰਡ ਮ੍ਰਿਤਕ ਦਾ ਨਾਮ ਕੀ ਹੈ ਵਿਆਹ ਹੋਇਆ ਸੀ ਜੀ ਸਤਵਿੰਦਰ ਸਿੰਘ ਆ ਜੀ ਮ੍ਰਿਤਕ ਦਾ ਨਾਮ ਵਿਆਹ ਹੋਇਆ ਸੀ ਹਾਂ ਲਾਭ ਇੱਥੇ ਲੈ ਆਏ ਸੀ ਪਰਚਾ ਦਰਜ ਕਰਤੇ ਗ੍ਰਿਫਤਾਰ ਕੀ ਕਿਸ ਬਕਰਾ ਨਹੀਂ ਹਜੇ ਕਰਨੀ ਆ ਜੇ ਪੋਸਟ ਮਾਰਡਮ ਕਰਾ ਲਈ ਫਿਰ